ਹਾਂਜੀ ਸੱਜਣ ਪਿਆਰਿਓ, ਤੁਹਾਨੂੰ ਚੀਜ਼ ਦਿਖਾਉਣ ਲੱਗਾ, ਦੇਖ ਸਕਦੇ ਜੇ ਸਾਹਮਣੇ। ਪੰਜਾਬ ਦੇ ਵਿੱਚ ਵੀ ਇਸ ਟਾਈਮ ਇਹਨਾਂ ਦਾ ਮੰਨ ਲਓ ਬਹੁਤ ਜ਼ਿਆਦਾ ਹੋ ਗਏ ਨੇ ਇਹ ਜਿਹੜੇ ਕੀ ਇਹਨਾਂ ਨੂੰ ਰੋਜ਼ ਕਹਿੰਦੇ ਕਿ ਹਿਰਨ ਕਹਿੰਦੇ ਨੇ। ਦੇਖ ਸਕਦੇ ਜੇ ਪੰਜਾਬ ਦੇ ਵਿੱਚ ਵੀ ਇਸ ਟਾਈਮ ਬਹੁਤ ਜ਼ਿਆਦਾ। ਦੇਖ ਲਓ ਕਿੰਨਾ ਗੌਰ ਨਾਲ ਦੇਖਦਾ ਪਿਆ ਵਾ। ਠੀਕ ਹੈ। ਰ ਉਰੇ ਆ। ਕਹਿੰਦੇ ਭੱਜਦੇ ਬਹੁਤ ਨੇ। ਠੀਕ ਹੈ। ਆਪਾਂ ਯਾਰ ਇੱਕ ਗੱਲ ਹੈਗੀ, ਇਹ ਵੇਖ ਲਓ ਪਤਾ ਨਹੀਂ ਕਿਹੜੇ ਪਾਸਿਓਂ ਆਏ ਨੇ ਵੀ ਪੰਜਾਬ ਦੇ ਵਿੱਚ ਅੱਜ ਤੋਂ ਦੋ ਚਾਰ ਸਾਲ ਪਹਿਲੋਂ ਜਮਾਂ ਨਹੀਂ ਹੈਗੇ ਸੀ, ਪਰ ਹੁਣ ਜਿੱਧਰ ਵੀ ਆਪਾਂ ਦੇਖਦੇ ਆ, ਇੱਕ ਮੰਨ ਲਓ ਇਹ ਹੋ ਗਏ ਹਿਰਨ ਹੋ ਗਏ ਤੇ ਇੱਕ ਉਹ ਸੂਰ ਹੋ ਗਏ। ਬਹੁਤ ਜ਼ਿਆਦਾ ਮੰਨ ਲਓ ਇਹਨਾਂ ਦੀ ਗਿਣਤੀ ਇਸ ਟਾਈਮ ਵੱਧ ਚੁੱਕੀ ਏ। ਜਿੱਧਰ ਨੂੰ ਦੇਖਦੇ ਆ ਜੇ ਕਈ ਸਾਡੇ ਏਰੀਏ ਦੇ ਵਿੱਚ ਬਹੁਤ ਵਿਰਲੇ ਵਿਰਲੇ ਦੇਖਣ ਨੂੰ ਮਿਲਦੇ ਨੇ ਤੇ ਕਈ ਏਰੀਏ ਤਾਂ ਮੰਨ ਲਓ ਮਾਲਵੇ ਦੇ ਕਈ ਪਿੰਡ ਉੱਧਰਲੇ ਹੈਗੇ ਨੇ ਜਿੱਧਰ ਬਹੁਤ ਜ਼ਿਆਦਾ ਇਹਨਾਂ ਦੀ ਗਿਣਤੀ ਹੱਦੋਂ ਜ਼ਿਆਦਾ ਹੋ ਗਈ ਹੈ। ਵੀ ਜਿਵੇਂ ਪਹਿਲੋਂ, ਹੁਣ ਸਗੋਂ ਨਾ ਖੇਤਾਂ ਦੇ ਵਿੱਚ ਗਾਵਾਂ ਘੱਟ ਨੇ, ਅੱਗੇ ਗਾਵਾਂ ਬਹੁਤ ਜ਼ਿਆਦੀਆਂ ਹੁੰਦੀਆਂ ਸੀ, ਹੁਣ ਸਗੋਂ ਗਾਵਾਂ ਘੱਟ ਨੇ ਪਰ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ, ਇਹ ਤੇ ਸੂਰ। ਠੀਕ ਹੈ। ਆ ਫਿਰਦਾ ਇਕੱਲਾ ਹੀ ਫਿਰਦਾ, ਮੈਨੂੰ ਲੱਗਦਾ ਇਹਦੇ ਨਾਲ ਦੇ ਇੱਥੇ ਨੇੜੇ ਤੇੜੇ ਹੋਣੇ ਨੇ, ਵਿਛੜਿਆ ਹੋਇਆ ਵਾ। ਤੇ ਬਾਕੀ ਇਹਦੇ ਸਿੰਗ ਸੁੰਗ ਤਾਂ ਹੈ ਨਹੀਂ ਗੇ ਯਾਰ ਬਿਲਕੁਲ ਵੀ, ਸਾਫ਼ ਹੀ ਏ। ਇਹਦਾ ਨਾਮ ਜੇ ਕਿਸੇ ਨੂੰ ਚੰਗੀ ਤਰ੍ਹਾਂ ਪਤਾ ਹੋਵੇ ਵੀ ਇਹਨੂੰ ਕੀ ਕਹਿੰਦੇ ਨੇ, ਜ਼ਰੂਰ ਦੱਸਿਓ। ਠੀਕ ਹੈ। ਤੇ ਮੇਰਾ ਭਰਾ ਮੇਰਾ ਭਰਾ ਬਾਕੀ ਤੁਸੀਂ ਆਪਦੇ ਏਰੀਏ ਦਾ ਜ਼ਰੂਰ ਹਾਜ਼ਰੀ ਲਵਾਇਓ, ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਮੰਨ ਲਓ ਇਹ ਰੋਜ਼ ਜਾਂ ਸੂਰ ਹੈਗੇ ਨੇ ਬਹੁਤ ਜ਼ਿਆਦਾ। ਜਿਹੜੇ ਸੂਰ ਨੇ ਉਹ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਉਹਨਾਂ ਵੀ ਕੀਤਾ ਹੋਇਆ, ਕੋਈ ਆਲੂ ਨਹੀਂ ਛੱਡਦੇ, ਕੋਈ ਫਸਲ ਨਹੀਂ ਛੱਡਦੇ, ਜਿੰਨੀਆਂ ਵੀ ਚੀਜ਼ਾਂ ਨੇ ਥੱਲੇ ਉਹ ਕੱਢ ਕੇ ਮੰਨ ਲਓ ਪੁੱਟ ਕੇ ਖਾ ਜਾਂਦੇ ਨੇ। ਨਿੱਤ ਨਵੀਂ ਤੋਂ ਨਵੀਂ ਪਰੇਸ਼ਾਨੀ ਮੰਨ ਲਓ ਦੇਖਣ ਨੂੰ ਮਿਲਦੀ ਉਹਨਾਂ ਤੋਂ। ਹੂੰ ਤੇ ਆਹ ਫਿਰਦਾ, ਹੁਣ ਦੇਖਦੇ ਹਾਂ ਜੇ ਕਿਤੇ ਇੱਧਰਲੀ ਸਾਈਡ ਨੂੰ ਆ ਗਿਆ ਤੇ ਤੁਹਾਨੂੰ ਨੇੜਿਓਂ ਵੀ ਵੀਡੀਓ ਬਣਾ ਕੇ ਦਿਖਾ ਦਾਂਗੇ, ਨਾ ਵੀ ਹੋਇਆ ਤੇ ਬਾਕੀ ਆਪਦਾ ਦੱਸਿਓ ਜਰੂਰ ਵੀ ਇਹਨੂੰ ਇਹਦਾ ਨਾਂ ਕੀ। ਰੋਜ਼ ਵੀ ਇੱਕੋ ਉਹੀ ਚੀਜ਼ ਹੁੰਦੀ, ਹਿਰਨ ਵੀ ਇੱਕੋ ਚੀਜ਼ ਹੁੰਦੀ ਕਿ ਅਲੱਗ-ਅਲੱਗ ਹੁੰਦੇ ਨੇ? ਤੇ ਠੀਕ ਹੈ ਸੱਜਣ ਪਿਆਰਿਓ, ਬਹੁਤ ਸੋਹਣੀ ਧੁੱਪ ਲੱਗੀ ਹੋਈ ਹੈ, ਕਿਸਾਨ ਆਪੋ ਆਪਦੇ ਖੇਤਾਂ ਦੇ ਵਿੱਚ ਕੀ ਉਹਦਾ ਨਾਂ ਕੰਮ ਕਾਰ ਕਰਦੇ ਪਏ ਨੇ। ਠੀਕ ਹੈ। ਸਪਰੇਅ ਵਗੈਰਾ ਚੱਲਦੀ ਪਈ ਇਸ ਟਾਈਮ। ਤੇ ਠੀਕ ਹੈ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।